ਦੋਸਤੋ, ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ ਤੇ ਭਾਰੀ ਤਬਾਹੀ ਹੋਈ ਹੈ, ਪਿੰਡ ਪਾਣੀ ਦੇ ਵਿੱਚ ਡੁੱਬ ਗਏ ਨੇ, ਬਹੁਤ ਜਾਣੀ ਕਿ ਜਾਨੀ ਮਾਲੀ ਤੇ ਬਹੁਤ ਨੁਕਸਾਨ ਹੋਇਆ। ਵਿੱਚ ਲੋਕ ਇਹਨੂੰ ਕੁਦਰਤ ਦਾ ਕਹਿਰ ਦੱਸ ਰਹੇ ਨੇ ਤੇ ਵਿੱਚ ਇਹਦਾ ਜਾਣੀ ਕਿ ਸਰਕਾਰਾਂ ਦੇ ਦੋਸ਼ ਲਾ ਰਹੇ ਨੇ। ਦੋਸਤੋ, ਆਪਾਂ ਵੀ ਇਹਦੇ ਤੇ ਕੋਈ ਮਾੜੀ ਮੋਟੀ ਜਾਣੀ ਕਿ ਜਾਣਕਾਰੀ ਇਕੱਠੀ ਕੀਤੀ ਵੀ ਗੱਲ ਕੀ ਹੈ। ਗੱਲ ਦੋਸਤੋ ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਕੁਦਰਤ ਦਾ ਕਹਿਰ ਹੈਗਾ ਉਹ ਤਾਂ ਹੈਗਾ ਹੀ ਹੈ, ਤੇ ਜਿਵੇਂ ਸਰਕਾਰਾਂ ਦਾ ਇਹ 'ਚ ਦੋਸ਼ ਲਾ ਰਹੇ ਨੇ ਸਰਕਾਰਾਂ ਵੀ ਸਰਕਾਰਾਂ ਨੇ ਇਹ ਜਾਣੀ ਕਿ ਜਾਣਬੁੱਝ ਕੇ ਕੀਤਾ। ਦੋਸਤੋ, ਗੱਲ ਇਹ ਹੈ ਵੀ ਸਰਕਾਰਾਂ ਕੋਲ ਇਹੋ ਜਿਹੀ ਕੋਈ ਤਕਨੀਕ ਨਹੀਂ ਹੈਗੀ, ਇਹੋ ਜਿਹੀ ਮਸ਼ੀਨਾਂ ਨਹੀਂ ਹੈਗੀਆਂ ਜਿਹੜੇ ਇਹਨਾਂ ਨੂੰ ਦੱਸ ਦੇਣ ਵੀ ਇਸ ਸਾਲ ਕਿੰਨਾ ਮੀਂਹ ਪਊਗਾ। ਦੋਸਤੋ, ਜਿਹੜੀ ਦੂਜੀ ਗੱਲ ਹੈ, ਜਿਹੜੇ ਡੈਮ ਨੇ ਇਹ ਆਪਣੇ ਚਾਰੇ ਸਟੇਟਾਂ ਦੇ ਸਾਂਝੇ ਨੇ, ਤਿੰਨਾਂ ਦੇ ਤਾਂ ਹੈਗੇ ਹੀ ਹੈਗੇ ਆ, ਦਿੱਲੀ ਨੂੰ ਵੀ ਪੀਣ ਦਾ ਪਾਣੀ ਜਾਂਦਾ। ਤੇ ਇਹਦੇ ਵਿੱਚ ਇਹ ਗੱਲ ਹੈ ਵੀ ਜਿਹੜਾ ਇਹ ਪੰਜਾਬ ਸਰਕਾਰ ਦਾ ਜਾਂ ਜਿਹੜੇ ਭਾਖੜਾ ਡੈਮ ਮੈਨੇਜਮੈਂਟ ਹੈ, ਉਹਨਾਂ ਨੂੰ ਜਿਹੜੀਆਂ ਸਰਕਾਰਾਂ ਹੈ ਉਹ ਪਾਣੀ ਛੱਡਣ ਨਹੀਂ ਦਿੰਦੀਆਂ ਤੇ ਉਹਨਾਂ ਨੂੰ ਜਾਣੀ ਕਿ ਇਕੱਠਾ ਪਾਣੀ ਹੁਣ ਜੇ ਪਤਾ ਲੱਗ ਜੇ ਇਹਨਾਂ ਨੂੰ ਕੋਈ ਮਸ਼ੀਨਾਂ ਹੋਣ ਫਿਰ ਇਹ ਪਾਣੀ ਛੱਡ ਦੇਣ, ਪਰ ਇਹਨਾਂ ਕੋਲ ਇਹੋ ਜਿਹੀਆਂ ਕੋਈ ਮੌਨ ਜਿਹੜੀਆਂ ਮੌਸਮ ਵਿਭਾਗ ਵਾਲੀਆਂ ਕੋਈ ਇਹੋ ਜਿਹੀਆਂ ਮਸ਼ੀਨਾਂ ਨਹੀਂ ਹੈਗੀਆਂ ਤੇ ਜਿਨ੍ਹਾਂ ਨਾਲ ਇਹ ਪਤਾ ਨਹੀਂ ਲੱਗਦਾ। ਤੇ ਡੈਮ ਜਿਹੜੀ ਰਾਜਸਥਾਨ ਸਰਕਾਰ ਹੈ, ਹਰਿਆਣਾ ਸਰਕਾਰ ਹੈ ਤੇ ਜਿਹੜੀ ਦਿੱਲੀ ਸਰਕਾਰ ਹੈ, ਇਹ ਡੈਮ ਖਾਲੀ ਨਹੀਂ ਕਰਨ ਦਿੰਦੀ। ਇਹ ਪਾਣੀ ਉਹਨਾਂ ਥੋੜ੍ਹਾ ਥੋੜ੍ਹਾ ਇਹ ਪਾਣੀ ਜਾਣੀ ਕਿ ਵਰਤਦੀਆਂ ਵੀ ਸਾਰਾ ਸਾਲ ਵਰਤੀ ਚੱਲੀਏ, ਇਸ ਕਰਕੇ ਡੈਮ ਖਾਲੀ ਨਹੀਂ ਕਰਨ ਦਿੰਦੇ। ਤੇ ਕਿਉਂਕਿ ਇਹਨਾਂ ਕੋਲੇ ਜਿਹੜੇ ਆਪਣੇ ਭਾਖੜਾ ਡੈਮ ਮੈਨੇਜਮੈਂਟ ਹੈ, ਜਿਹੜੀ ਟੀਮ ਹੈ, ਤੇ ਇਹ ਫਿਰ ਡੈਮ ਇਹ ਖਾਲੀ ਕਰਦੇ ਨਹੀਂ ਹੈਗੇ। ਇਹ ਡੈਮ ਜਦੋਂ ਓਵਰ ਹੋ ਜਾਂਦੇ ਆ ਫਿਰ ਇਹਨਾਂ ਦੇ ਫੱਟੇ ਚੱਕਣੇ ਪੈਂਦੇ ਆ, ਪਾਣੀ ਛੱਡਣਾ ਪੈਂਦਾ। ਜੇ ਇਹਨਾਂ ਕੋਲੇ ਕੋਈ ਤਕਨੀਕ ਹੋਵੇ ਤਾਂ ਇਹ ਡੈਮ ਪਹਿਲਾਂ ਖਾਲੀ ਕਰ ਦੇਣ, ਪਰ ਜਿਹੜੀਆਂ ਸਰਕਾਰਾਂ ਹੈ, ਜਿਹੜੀ ਰਾਜਸਥਾਨ ਸਰਕਾਰ ਹੈ, ਹਰਿਆਣਾ ਸਰਕਾਰ ਹੈ ਤੇ ਦਿੱਲੀ ਸਰਕਾਰ ਹੈ ਤੇ ਚਾਹੇ ਪੰਜਾਬ ਸਰਕਾਰ ਹੋਵੇ, ਇਹਨਾਂ ਨੇ ਸਾਰਾ ਸਾਲ ਪਾਣੀ ਵਰਤਣਾ ਹੁੰਦਾ ਉਸ ਡੈਮ 'ਚੋਂ ਤੇ ਇਹਨਾਂ ਕੋਲੇ ਕੋਈ ਇਹੋ ਜਿਹੀ ਤਕਨੀਕ ਨਹੀਂ ਜਿਹੜੀ ਇਹਨਾਂ ਨੂੰ ਦੱਸਦੇ ਵੀ ਐਤਕੀਂ ਕਿੰਨਾ ਮੀਂਹ ਪਊਗਾ, ਇਸ ਕਰਕੇ ਡੈਮ ਖਾਲੀ ਨਹੀਂ ਕਰਦੇ। ਵਿੱਚ ਇਹ ਸਰਕਾਰ ਦਾ ਦੋਸ਼ ਲਾ ਰਹੇ ਨੇ। ਸਰਕਾਰ ਨੇ ਸਾਰਾ ਸਾਲ ਲੋਕਾਂ ਦਾ ਵੀ ਯਾਨੀ ਕਿ ਜਿਹੜੇ ਤਿਹਾਏ ਮਰਦੇ ਆ, ਫਸਲਾਂ ਬਰਬਾਦ ਹੋਣਗੀਆਂ, ਜਿਹੜੀਆਂ ਲੋਕ ਤਿਹਾਏ ਮਰਨਗੇ, ਉਹਨਾਂ ਦਾ ਵੀ ਖਿਆਲ ਰੱਖਣਾ ਹੁੰਦਾ। ਇਸ ਕਰਕੇ ਹੋ ਜਾਂਦਾ। ਊਂ ਸਰਕਾਰਾਂ ਦਾ ਇਹਦੇ ਵਿੱਚ ਇੰਨਾ ਵੱਡਾ ਮੈਨੂੰ ਨਹੀਂ ਲੱਗਦਾ ਵੀ ਸਰਕਾਰਾਂ ਜਾਣ ਬੁੱਝ ਕੇ ਕਰਦੀਆਂ। ਜਿਹੜੇ ਡੈਮਾਂ 'ਚੋਂ ਇਹ ਪਾਣੀ ਜਾਂਦਾ ਰਾਜਸਥਾਨ ਨੂੰ, ਹਰਿਆਣੇ ਨੂੰ, ਪੰਜਾਬ ਨੂੰ ਤੇ ਦਿੱਲੀ ਨੂੰ, ਇਹਦੇ ਵਿੱਚ ਜਿਹੜਾ ਪਾਣੀ ਪੰਜਾਬ ਨੂੰ ਮਿਲਦਾ ਸਤਾਰਾਂ ਪੁਆਇੰਟ ਪਚਾਨਵੇਂ ਬੀ ਸੀ ਐਮ ਪੰਜਾਬ ਨੂੰ ਮਿਲਦਾ ਤੇ ਜਿਹੜਾ ਰਾਜਸਥਾਨ, ਹਰਿਆਣਾ ਤੇ ਦਿੱਲੀ ਨੂੰ ਮਿਲਦਾ ਉਹ ਚੌਵੀ ਪੁਆਇੰਟ ਨੌ ਬੀ ਸੀ ਐਮ ਪਾਣੀ ਇਹਨਾਂ ਰਾਜਾਂ ਨੂੰ ਯਾਨੀ ਕਿ ਇਹਨਾਂ ਸਟੇਟਾਂ ਨੂੰ ਮਿਲਦਾ ਤੇ ਉਵੇਂ ਇਹ ਪਾਣੀ ਵੰਡਿਆ ਜਾਂਦਾ। ਤੇ ਇਹਦੇ ਵਿੱਚ ਗੱਲ ਇਹ ਹੈ ਵੀ ਜਿਹੜਾ ਆਪਣੇ ਰਾਜਸਥਾਨ ਹੈ, ਹਰਿਆਣਾ ਹੈ ਤੇ ਦਿੱਲੀ ਹੈ, ਚਾਹੇ ਪੰਜਾਬ ਸਰਕਾਰ ਹੈ, ਇਹ ਜਿਹੜਾ ਆਪਣੇ ਜਿਹੜਾ ਡੈਮ ਹੈ ਇਹਦੀ ਮੈਨੇਜਮੈਂਟ ਹੈ, ਲਾ ਲਓ ਟੀਮ ਹੈ, ਉਹਨੂੰ ਇਹ ਪਾਣੀ ਛੱਡਣ ਨਹੀਂ ਦਿੰਦੇ। ਛੱਡਣ ਕਿਉਂ ਨਹੀਂ ਦਿੰਦੇ? ਕਿਉਂਕਿ ਇਹਨਾਂ ਕੋਲੇ ਇਹੋ ਜਿਹਾ ਕੋਈ ਡੈਮ ਵਾਲਿਆਂ ਕੋਲੇ ਲਾ ਲਓ ਚਾਹੇ ਆਪਣੇ ਮੌਸਮ ਵਿਭਾਗ ਵਾਲਿਆਂ ਕੋਲੇ ਲਾ ਲਓ, ਇਹੋ ਜਿਹੀ ਕੋਈ ਤਕਨੀਕ ਨਹੀਂ ਹੈਗੀ ਜਿਹੜੀ ਇਹਨਾਂ ਨੂੰ ਦੱਸਦੇ ਵੀ ਇਸ ਸਾਲ ਕਿੰਨਾ ਮੀਂਹ ਪਊਗਾ। ਇਸ ਕਰਕੇ ਇਹ ਡੈਮ ਨੂੰ ਖਾਲੀ ਨਹੀਂ ਕਰਨ ਦਿੰਦੀਆਂ ਕੋਈ ਵੀ ਸਟੇਟ ਵੀ ਕਿਤੇ ਅਸੀਂ ਸਾਰਾ ਸਾਲ ਕੇਰਾਂ ਹੁਣ ਪਾਣੀ ਡੈਮ 'ਚੋਂ ਕੱਢਤਾ ਅਨੁਮਾਨ ਲਾ ਕੇ ਵੀ ਇੰਨਾ ਮੀਂਹ ਪਊਗਾ ਤੇ ਮੀਂਹ ਨਾ ਪਿਆ ਤੇ ਡੈਮ ਚੋਂ ਪਾਣੀ ਕੱਢਤਾ ਤੇ ਮੁੜ ਕੇ ਸਾਰਾ ਸਾਲ ਕੀ ਕਰਾਂਗੇ? ਫਸਲਾਂ ਸੁੱਕ ਜਾਣਗੀਆਂ, ਲੋਕ ਤਿਹਾਏ ਮਰ ਜਾਣਗੇ। ਇਸ ਕਰਕੇ ਡੈਮ ਚੋਂ ਥੋੜ੍ਹਾ ਥੋੜ੍ਹਾ ਜਿੰਨਾ ਆਪਦਾ ਪਾਣੀ ਬਣਦਾ, ਜਿਵੇਂ ਤੁਹਾਨੂੰ ਮੈਂ ਦੱਸਿਆ ਸਤਾਰਾਂ ਪੁਆਇੰਟ ਆਪਣੇ ਪਚਾਨਵੇਂ ਬੀ ਸੀ ਐਮ ਪਾਣੀ ਪੰਜਾਬ ਨੂੰ ਮਿਲਦਾ ਤੇ ਚੌਵੀ ਪੁਆਇੰਟ ਨੌ ਬੀ ਸੀ ਐਮ ਦੂਜੀਆਂ ਸਟੇਟਾਂ ਨੂੰ ਮਿਲਦਾ। ਪੌਂਗ ਡੈਮ ਹੈ, ਉਹਦੇ ਵਿੱਚੋਂ ਰਾਜਸਥਾਨ ਨੂੰ ਅਠਵੰਜਾ ਪੁਆਇੰਟ ਤੇ ਕੁਛ ਪਾਣੀ ਜਾਂਦਾ ਤੇ ਜਿਹੜਾ ਬਾਕੀ ਬਚਦਾ ਇਕਤਾਲੀ ਪੁਆਇੰਟ ਕੁਛ ਪਾਣੀ, ਉਹ ਪੰਜਾਬ ਤੇ ਹਰਿਆਣਾ ਵਰਤਦੇ ਨੇ। ਤੁਸੀਂ ਆਪ ਦੇਖੋ ਹਰਿਆਣਾ ਪੰਜਾਬ ਨੂੰ ਕਿੰਨਾ ਪਾਣੀ ਤੇ ਰਾਜਸਥਾਨ ਨੂੰ ਕਿੰਨਾ ਪਾਣੀ। ਉਹਨਾਂ ਸਰਕਾਰਾਂ ਨੇ ਉਹਨਾਂ ਪਾਣੀ ਆਪਣਾ ਹੌਲੀ ਹੌਲੀ ਵਰਤਣਾ ਹੁੰਦਾ। ਇਹ ਪਾਣੀ ਉਵੇਂ ਆਏ ਮਹੀਨੇ, ਜਿਵੇਂ ਇੱਕ ਮਹੀਨੇ ਇੰਨਾ ਪਾਣੀ ਲੈ ਲਿਆ, ਦੂਜੇ ਮਹੀਨੇ ਉਸ ਹਿਸਾਬ ਨਾਲ ਇਹ ਪਾਣੀ ਵਰਤਦੇ ਆਪਦੇ ਹਿੱਸੇ ਦਾ, ਤੇ ਇਸ ਕਰਕੇ ਡੈਮ 'ਚੋਂ ਪਾਣੀ ਛੱਡਣ ਨਹੀਂ ਦਿੰਦੇ। ਤੇ ਜੇ ਇਹਨਾਂ ਕੋਲੇ ਕੋਈ ਇਹੋ ਜਿਹੀ ਤਕਨੀਕ ਹੋਵੇ, ਮਸ਼ੀਨਾਂ ਹੋਣ, ਮੌਸਮ ਵਿਭਾਗ ਨਾਲ ਕੋਈ ਤਾਲਮੇਲ ਹੋਵੇ ਇਹਨਾਂ ਦਾ, ਜੇ ਮੌਸਮ ਵਿਭਾਗ ਵਾਲਿਆਂ ਕੋਲੇ ਕੋਈ ਇਹੋ ਜਿਹੀਆਂ ਮਸ਼ੀਨਾਂ ਹੋਣ ਤਾਂ ਇਹਨਾਂ ਨੂੰ ਪਹਿਲਾਂ ਪਤਾ ਲੱਗ ਜੇ ਤਾਂ ਤਾਂ ਭਲਾ ਕੋਈ ਹੱਲ ਹੋ ਜੇ, ਨਹੀਂ ਫਿਰ ਉਹਨਾਂ ਟਾਈਮ ਤਾਂ ਫਿਰ ਦੋਸਤੋ ਇਹ ਆਹੀ ਹਾਲ ਹੁੰਦਾ। ਤੇ ਜਾਪਾਨ 'ਚ ਤੁਹਾਨੂੰ ਪਤਾ ਹੀ ਹੈ ਦੋ ਹਜ਼ਾਰ ਗਿਆਰਾਂ ਦੇ ਵਿੱਚ ਇੰਨੀ ਭੈੜੀ ਬਾੜ੍ਹ ਆਈ ਸੀ ਤੇ ਜਾਪਾਨ ਵਾਲਿਆਂ ਨੇ ਤੁਰੰਤ ਉਹਦੇ 'ਤੇ ਇਹੀ ਜਾਣੀ ਕਿ ਸਾਰਾ ਜ਼ੋਰ ਲਾਤਾ। ਮੌਸਮ ਨੂੰ ਜਿਵੇਂ ਕਿ ਦੱਸਣ ਵਾਲੀ ਮਸ਼ੀਨ ਲਾ ਲਓ, ਕੋਈ ਵਿਗਿਆਨਿਕ ਲਾ ਲਓ, ਤੇ ਉਹਨਾਂ ਨੇ ਹੁਣ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਆਪਦੇ ਲੋਕਾਂ ਨੂੰ ਸੁਰੱਖਿਅਤ ਕਰ ਲਿਆ, ਪਿੰਡਾਂ ਨੂੰ ਲਾ ਲਓ, ਸ਼ਹਿਰਾਂ ਨੂੰ ਲਾ ਲਓ। ਤੇ ਉਹਨਾਂ ਨੇ ਦੋ ਹਜ਼ਾਰ ਗਿਆਰਾਂ ਵਿੱਚ ਇਹੋ ਜਿਹੀ ਤਬਾਹੀ ਦੇਖੀ ਸੀ, ਉਹਨਾਂ ਨੇ ਇੱਕ ਇੰਨੀ ਲੰਬੀ ਦੀਵਾਰ ਕੱਢਤੀ ਸੀ ਜਿਹੜੀ ਆਪਣੇ ਪਾਣੀ ਤੋਂ ਬਚਾਉਣ ਵਾਸਤੇ, ਤੇ ਤਿੰਨ ਲੱਖ ਉਹਨਾਂ ਨੇ ਪੇੜ ਲਾਏ ਸੀਗੇ। ਜੇ ਕੰਧ ਟੁੱਟ ਜੇ ਤਾਂ ਇਹ ਦਰਖਤ ਉਹਨਾਂ ਨੂੰ ਕੰਟਰੋਲ ਕਰ ਲੈਣ ਪਾਣੀ ਨੂੰ, ਵੀ ਇਹਦੀ ਰਫ਼ਤਾਰ ਘੱਟ ਜੇ। ਤੇ ਉਹਨਾਂ ਨੇ ਮੌਸਮ ਵਿਭਾਗ ਜਿਹੜਾ ਹੈਗਾ ਤੇ ਉਹਨਾਂ ਨੇ ਜਿਹੜਾ ਇਹੋ ਜਿਹੀਆਂ ਮਸ਼ੀਨਾਂ ਤਿਆਰ ਕੀਤੀਆਂ ਜਿਹੜੀਆਂ ਉਹ ਹਵਾ ਤੋਂ ਜਾਣੀ ਕਿ ਪਤਾ ਕਰ ਲੈਂਦੀਆਂ ਵੀ ਐਤਕੀ ਕਿੰਨਾ ਮੀਂਹ ਪਊਗਾ ਕਿੰਨਾ ਨਹੀਂ, ਉਸ ਹਿਸਾਬ ਉਹ ਡੈਮਾਂ 'ਚੋਂ ਪਾਣੀ ਛੱਡਦੇ ਰਹਿੰਦੇ ਨੇ। ਪਰ ਆਪਣੇ ਦੇਸ਼ ਕੋਲੇ ਕੋਈ ਇਹੋ ਜਿਹੀਆਂ ਮਸ਼ੀਨਾਂ ਨਹੀਂ ਹੈਗੀਆਂ ਤੇ ਜਿਹਦੇ ਨਾਲ ਇਹ ਪਤਾ ਕਰ ਸਕਣ ਵੀ ਹਵਾ ਤੋਂ ਵੀ ਕਿੰਨਾ ਮੀਂਹ ਪਊਗਾ। ਇਸ ਕਰਕੇ ਜਿਹੜੀਆਂ ਅਗਲੀਆਂ ਸਟੇਟਾਂ ਨੇ ਹੈਗੀਆਂ, ਜਿਵੇਂ ਰਾਜਸਥਾਨ ਹੈ, ਹਰਿਆਣਾ ਹੈ, ਦਿੱਲੀ ਹੈ, ਉਹ ਆਪਦੇ ਹਿੱਸੇ ਦਾ ਪਾਣੀ ਜਾਣੀ ਕਿ ਥੋੜ੍ਹਾ ਥੋੜ੍ਹਾ ਕਰਕੇ ਵਰਤਦੀਆਂ, ਉਹ ਡੈਮ ਖਾਲੀ ਖਾਲੀ ਨਹੀਂ ਕਰਨ ਦਿੰਦੀਆਂ। ਇਸ ਕਰਕੇ ਫਿਰ ਜਦੋਂ ਡੈਮ ਹੁਣ ਮੀਂਹ ਜ਼ਿਆਦਾ ਪੈ ਗਿਆ, ਡੈਮ 'ਚ ਪਾਣੀ ਵੱਧ ਗਿਆ, ਤਾਂ ਸਰਕਾ ਡੈਮ ਦੀ ਮੈਨੇਜਮੈਂਟ ਜਿਹੜੀ ਟੀਮ ਹੈ, ਜਾਣੀ ਕਿ ਉਹ ਮੈਨੇਜਮੈਂਟ ਦੇ ਅਫਸਰ ਨੇ, ਉਹਨਾਂ ਨੂੰ ਪਾਣੀ ਦੇ ਜੇ ਪਾਣੀ ਛੱਡਣਾ ਪਿਆ ਫਿਰ ਗੇਟ ਦੇ ਫੱਟੇ ਚੱਕਣੇ ਪਏ। ਜੇ ਕਿਤੇ ਇਹੋ ਜਿਹੀ ਮਸ਼ੀਨ ਹੋਵੇ, ਇਹਨਾਂ ਨੂੰ ਪਹਿਲਾਂ ਪਤਾ ਲੱਗ ਜੇ ਤਾਂ ਡੈਮ ਪਹਿਲਾਂ ਖਾਲੀ ਹੋ ਜੇ। ਇਹਦੇ ਵਿੱਚ ਤੁਸੀਂ ਆਪ ਦੇਖ ਲਓ ਹੁਣ ਕੋਈ ਆਪਣੇ ਕੋਲੇ ਮਸ਼ੀਨਾਂ ਦੀ ਲਾ ਲਓ, ਕੋਈ ਮੌਸਮ ਵਿਭਾਗ ਵਾਲਿਆਂ ਨਾਲ ਤਾਲਮੇਲ ਲਾ ਲਓ, ਕਿਵੇਂ ਹੈ, ਪਰ ਆਪਣੇ ਕੋਲ ਇੰਨੀ ਤਕਨੀਕ ਨਹੀਂ ਹੈਗੀ। ਇਸ ਕਰਕੇ ਪੰਜਾਬ ਨੂੰ ਮਾਰ ਝੱਲਣੀ ਪੈਂਦੀ ਹੈ। ਦੋਸ਼ ਆਪਾਂ ਸਰਕਾਰ ਨੂੰ ਸਿੱਧਾ ਦੇ ਦਿੰਦੇ ਹਾਂ, ਕਿਉਂਕਿ ਵਿਗਿਆਨ ਹੈ ਉਹਦੇ ਵਿੱਚੋਂ ਮਾਰ ਖਾਂਦੇ ਹਾਂ ਜਾਂ ਕਿਵੇਂ ਲਾ ਲਓ, ਕੋਈ ਕਾਰਨ ਹੈਗਾ ਜਿਹੜਾ ਆਪਾਂ ਤਕ ਤਕਨੀਕ ਦੇ ਮਾਮਲੇ ਵਿੱਚ ਪਿੱਛੇ ਹਾਂ। ਕਿਉਂਕਿ ਜਾਪਾਨ ਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਿਹੜਾ ਉੱਥੇ ਫਲੱਡ ਆਇਆ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਨੇ ਇਹੋ ਜਿਹਾ ਆਪਣਾ ਉਹ ਸਿਸਟਮ ਸੈੱਟ ਕੀਤਾ, ਉੱਥੇ ਉਹ ਤੋਂ ਬਾਅਦ ਕੋਈ ਇੰਨੀ ਜ਼ਿਆਦਾ ਤਬਾਹੀ ਨਹੀਂ ਹੋਈ। ਮਾੜੀ ਮੋਟੀ ਤਾਂ ਹੁਣ ਹੁੰਦੀ ਰਹਿੰਦੀ ਹੈ, ਪਰ ਜਦੋਂ ਇੱਕਦਮ ਹੀ ਇੰਨੀ ਤਬਾਹੀ ਹੋ ਜੇ, ਉਹਦਾ ਨੁਕਸਾਨ ਝੱਲਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਜਾਪਾਨ ਨੇ ਇਹੋ ਜਿਹੀਆਂ ਮਸ਼ੀਨਾਂ ਤਿਆਰ ਕਰ ਲਈਆਂ ਜਿਹੜੀਆਂ ਹਵਾ ਤੋਂ ਹੀ ਦੱਸ ਦਿੰਦੀਆਂ ਵੀ ਇਸ ਸਾਲ ਕਿੰਨਾ ਮੀਂਹ ਪਊਗਾ, ਪਰ ਆਪਣੇ ਇਸ ਤਕਨੀਕ 'ਚ ਅਜੇ ਪਿੱਛੇ ਨੇ, ਜਿਹਦੇ ਕਰਕੇ ਆਪਾਂ ਨੂੰ ਨੁਕਸਾਨ ਝੱਲਣਾ ਪੈਂਦਾ। ਕੁਦਰਤੀ ਆਫਤਾਂ ਵੀ ਹੈਗੀ ਹੈ ਅਤੇ ਕੁਛ ਤਕਨੀਕ ਕੰਨੀਓ ਵੀ ਮਾਰ ਖਾਂਦੇ ਹਾਂ, ਇਸ ਕਰਕੇ ਇਹ ਹਾਲ ਹੁੰਦੇ ਆ ਲੋਕਾਂ ਦੇ। ਹੁਣ ਦੋਸਤੋ, ਤੁਸੀਂ ਸੋਚ ਕੇ ਦੱਸੋ ਕਮੈਂਟ ਕਰਕੇ ਵੀ ਤੁਹਾਡੇ ਖਿਆਲ ਨਾਲ ਇਹ ਕੀ ਲੱਗਦਾ, ਕੀ ਕਰਨਾ ਚਾਹੀਦਾ ਸਰਕਾਰ ਨੂੰ, ਕਿਉਂਕਿ ਇਹਦੇ ਵਿੱਚ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਹੁੰਦਾ ਹੈ।